ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ਾਂ ਵਿੱਚ ਜਾਣ ਦੇ ਰੁਝਾਨ ਨੂੰ ਠੱਲ੍ਹ ਪਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਬਗੈਰ ਕਿਸੇ ਰਿਸ਼ਵਤ ਤੋਂ, ਬਗੈਰ ਕਿਸੇ ਸਿਫਾਰਿਸ਼ ਤੋਂ ਮੈਂ ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਸਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਤੇ ਨਾਲੇ ਮੈਨੂੰ ਇਸ ਗਵਰਨਮੈਂਟ ਡਿਪਾਰਟਮੈਂਟ 'ਚ ਆਉਣ ਦਾ ਇੱਕ ਸੁਨਹਿਰੀ ਮੌਕਾ ਦਿੱਤਾ, ਇੱਕ ਸੁਨਹਿਰੀ ਅਹੁਦਾ ਦਿੱਤਾ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਪੰਜਾਬ ਸਰਕਾਰ ਮਿਸ਼ਨ ਰੋਜ਼ਗਾਰ ਦੇ ਤਹਿਤ ਨੌਕਰੀਆਂ ਦੇ ਗੱਫੇ ਦੇ ਰਹੀ ਹੈ। ਇਸੇ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਚੁਰੰਜਾ ਹਜ਼ਾਰ ਨੌਂ ਸੌ ਤੇਤੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
I'm very grateful. ਮੈਂ ਸੀ ਐਮ ਸਰ ਦਾ ਬਹੁਤ ਬਹੁਤ thank you ਕਰਦੀ ਹਾਂ, ਉਹਨਾਂ ਨੇ ਵੈਕੈਂਸੀਜ਼ ਕੱਢੀ ਐਂਡ ਵਿਦਆਊਟ ਐਨੀ ਕਰਪਸ਼ਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ ਉਹ ਵੀ ਤਾਂ ਆਪਣੇ ਵਰਗੇ ਹੀ ਆ, ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ। ਸੋ ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਆ ਜਲੰਧਰ ਦੇ ਮੇਨ ਡਾਕਖਾਨੇ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਰੱਖੜੀ ਦਾ ਤਿਉਹਾਰ ਨੇੜੇ ਹੈ ਤੇ ਇਸ ਦੇ ਮੱਦੇਨਜ਼ਰ ਹੀ ਦੱਸ ਦਈਏ ਕਿ Post office ਦੇ ਵੱਲੋਂ ਜੋ ਕੀ ਹੈ ਅ, ਪੰਜ ਜੋ ਕੀ ਹੈ ਹੁਣ ਡਾ- ਅ, ਜੋ ਪੋਸਟ ਸ਼ੁਰੂ ਕੀਤੀਆਂ ਗਈਆਂ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅ, ਪੰਜ ਵੱਖ-ਵੱਖ ਤਰ੍ਹਾਂ ਦੇ ਅ, ਜੋ ਕੀ ਹੈ ਅ, ਡਾਕ ਸ਼ੁਰੂ ਕੀਤੇ ਗਏ ਨੇ। ਨਾਲ ਹੀ ਨਾਲ ਇਹ ਵੀ ਦੱਸ ਦਈਏ ਕਿ ਹੁਣ ਅ, ਜੋ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ, ਉਸ ਦੇ ਲਈ ਹੁਣ ਉਹਨਾਂ ਨੇ ਹੱਲ ਕੱਢਿਆ ਹੈ ਤੇ ਪੰਜ ਵੱਖ-ਵੱਖ ਡਿਪਾਰਟਮੈਂਟ ਬਣਾ ਦਿੱਤੇ ਗਏ ਨੇ, ਜਿਸ ਦੇ ਰਾਹੀਂ ਜੋ ਕੀ ਹੈ ਅ, ਰੱਖੜੀ ਜੋ ਕੀ ਹੈ ਭੈਣਾਂ ਦੇ ਵੱਲੋਂ ਭੇਜੀਆਂ ਜਾ ਰਹੀਆਂ ਨੇ, ਉਹ ਜਲਦ ਹੀ ਪਹੁੰਚਣ ਪਹੁੰਚਣਗੀਆਂ। ਦੱਸ ਦਈਏ ਕਿ ਇੱਕ ਵਾਰੀ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਅ, ਫੋਟੋਆਂ, ਵੀਡੀਓਜ਼ ਜ਼ਰੂਰ ਦਿਖਾ ਦੇਣ ਕਿ ਜਿੱਥੇ ਅ, ਦੱਸ ਦਈਏ ਕਿ ਲੋਕ ਪਹੁੰਚੇ ਨੇ ਆਪਣੇ ਰੱਖੜੀਆਂ ਪੋਸਟ ਕਰਵਾਉਣ ਦੇ ਲਈ। ਅ, ਜਿੱਥੇ ਕਾਫੀ ਲੰਬਾ ਸਮਾਂ ਲੱਗਦਾ ਸੀਗਾ, ਉੱਥੇ ਹੀ ਹੁਣ ਦੱਸ ਦਈਏ ਕਿ ਜਿੱਥੇ ਲੰਬਾ ਸਮਾਂ ਲੱਗਦਾ ਸੀਗਾ, ਹੁਣ ਉੱਥੇ ਹੀ ਦੱਸ ਦਈਏ ਕਿ ਕਾ- ਕੁਝ ਹੀ ਸਮੇਂ ਦੇ ਵਿੱਚ, ਹਫਤੇ ਦੇ ਅੰਦਰ ਅੰਦਰ ਹੀ ਰੱਖੜੀ ਜੋ ਕੀ ਹੈ ਪੋਸਟ ਕਰ ਦਿੱਤੀ ਗਈ ਹੈ। ਕਾਫੀ ਸ਼ਲਾਘਾਯੋਗ ਕਾਰਜ ਹੈ, ਅ, ਕਾਫੀ ਸ਼ਲਾਘਾਯੋਗ ਕਾਰਜ ਜੋ ਕੀ ਹੈ ਕੀਤਾ ਗਿਆ ਹੈ Post office ਦੇ ਵੱਲੋਂ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ Post office ਦੇ ਵਰਕਰਸ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ। ਅ, ਰੱਖੜੀ ਦਾ ਤਿਉਹਾਰ ਨੇੜੇ ਹੈ ਤੇ ਦੱਸ ਦਈਏ ਕਿ ਅ, ਹੁਣ ਜੋ ਰੱਖੜੀ ਪਹਿਲਾਂ ਕਾਫੀ ਟਾਈਮ ਤੇ ਪਹੁੰਚਦੀ ਸੀਗੀ ਤੇ ਹੁਣ ਉਹ ਰੱਖੜੀ ਜੋ ਕੀ ਹੈ ਹਫਤੇ ਦੇ ਅੰਦਰ ਪਹੁੰਚ ਜਾਵੇਗੀ। ਜੋ ਕਿ ਅ, ਗੱਲਬਾਤ ਕਰਾਂਗੇ ਮੇਨ ਅਧਿਕਾਰੀ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਹਾਂਜੀ, ਮੇਰਾ ਨਾਮ ਕੁਲਦੀਪ ਸਿੰਘ ਹੈ।
ਅ, ਸਰ, ਪੰਜ ਜੋ ਕੀ ਹੈ ਵੱਖ-ਵੱਖ ਅ, ਬਣਾਏ ਗਏ ਨੇ, ਡਿਪਾਰਟਮੈਂਟ ਬਣਾਏ ਗਏ ਨੇ ਤਾਂ ਕਿ ਰੱਖੜੀਆਂ ਜੋ ਕੀ ਹੈ ਜਲਦੀ ਪਹੁੰਚ ਸਕਣ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹਦੇ ਮੈਡਮ, ਸਾਡੇ ਇੱਥੇ ਰਸ਼ ਕਾਫੀ ਹੁੰਦਾ ਸੀ ਰੱਖੜੀ ਕਰਕੇ, ਜਿਹਦੇ ਲਈ ਪਹਿਲਾਂ ਸਾਡੇ ਕੋਲ ਚਾਰ ਕਾਊਂਟਰ ਚੱਲਦੇ ਸੀ। ਉਹਦੇ ਕਸਟਮਰ ਦੀ ਸੁਵਿਧਾ ਨੂੰ ਦੇਖਦੇ ਹੋਏ ਸਾਡੇ ਪੋਸਟਮੈਨ ਸਰ ਨੇ ਉਹਨਾਂ ਨੂੰ ਪੰਜ ਕਾਊਂਟਰ ਫਿਰ ਚਲਵਾਏ ਨੇ ਮੈਡਮ।
ਅ, ਲੋਕਾਂ ਇੱਕ ਲੋਕਾਂ ਦੇ ਵਿੱਚ ਕਾਫੀ ਮੁਸ਼ਕਿਲ ਦਾ ਸਾਹਮਣਾ ਇਹ ਕਰਨਾ ਪੈ ਰਿਹਾ ਕਿ ਜਦੋਂ ਪਹੁੰਚਦੇ ਨੇ ਤੇ ਸਰਵਰ ਦਾ ਇਸ਼ੂ ਕਾਫੀ ਅ, ਨਿਕਲਦਾ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਉਹ ਤਾਂ ਮੈਡਮ ਫਿਲਹਾਲ ਕੋਈ ਇਸ਼ੂ ਨਹੀਂ ਹੈਗਾ, ਬਟ ਸਾਡੇ ਨਇਆ ਸੌਫਟਵੇਅਰ ਅਪਡੇਟ ਕੀਤਾ ਗਿਆ ਸੀ I T two point zero, ਉਹਦੀ ਵਜ੍ਹਾ ਕਰਕੇ ਸ਼ੁਰੂਆਤ ਦੇ ਦਿਨਾਂ ਵਿੱਚ ਥੋੜ੍ਹੀ ਬਹੁਤੀ ਦਿੱਕਤ ਆਈ ਸੀਗੀ, ਬਟ ਉਸ ਤੋਂ ਬਾਅਦ ਬਿਲਕੁਲ ਨਾਰਮਲ ਸੀਗਾ ਕੰਮ, ਨੋਰ ਚੱਲ ਰਿਹਾ ਸੀ।
ਰੱਖੜੀ ਦਾ ਰਸ਼ ਇਸ ਵਾਰ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਜਾਂ ਪਹਿਲਾਂ ਜ਼ਿਆਦਾ ਸੀਗਾ?
ਨਹੀਂ, ਅਹ ਇਸ ਵਾਰ ਮੈਡਮ ਕਾਫੀ ਜ਼ਿਆਦਾ ਰੁਝਾਨ ਹੈ ਮੈਡਮ। ਹਾਂ, ਕਾਫੀ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਲੋਕ ਰੱਖੜੀਆਂ ਭੇਜ ਰਹੇ ਨੇ, ਕਾਫੀ ਜ਼ਿਆਦਾ ਰੁਝਾਨ ਇਸ ਵਾਰ।
ਅਤੇ ਜ਼ਿਆਦਾਤਰ ਰੱਖੜੀਆਂ ਕਿੱਥੇ ਭੇਜੀਆਂ ਜਾ ਰਹੀਆਂ ਨੇ, ਫੋਰਨ ਕੰਟਰੀਜ਼ ਦੀ ਜੇਕਰ ਗੱਲ ਕਰੀਏ?
ਫੋਰਨ ਕੰਟਰੀ ਮੈਡਮ ਜ਼ਿਆਦਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇਹ ਤਿੰਨ ਕੰਟਰੀਆਂ ਥੋੜ੍ਹਾ ਜ਼ਿਆਦਾ ਭੇਜੀ ਜਾ ਰਹੀ।
ਅ, ਇੰਡੀਆ ਦੇ ਮੁਕਾਬਲੇ ਜ਼ਿਆਦਾਤਰ ਫੋਰਨ ਭੇਜੀਆਂ ਜਾ ਰਹੀਆਂ ਜਾਂ ਇੰਡੀਆ ਰੱਖੜੀਆਂ ਜ਼ਿਆਦਾ ਭੇਜੀਆਂ ਜਾ ਰਹੀਆਂ?
ਮੈਡਮ, ਅਹ ਇਸ ਤੋਂ ਪਹਿਲਾਂ ਜੋ ਭੇਜੀਆਂ ਜਾ ਰਹੀਆਂ ਸੀ ਤਕਰੀਬਨ ਪੰਦਰਾਂ ਵੀਹ ਦਿਨ ਪਹਿਲਾਂ, ਉਹ ਫੋਰਨ ਦਾ ਰਸ਼ ਬਹੁਤ ਜ਼ਿਆਦਾ ਸੀ। ਜਿੱਦਾਂ ਜਿੱਦਾਂ ਕਲੋਜ਼ ਆ ਰਿਹਾ ਕੰਮ, ਉਸ ਦਾ ਹੁਣ ਡੋਮੈਸਟਿਕ ਚੱਲ ਪਿਆ ਹੈਗਾ। ਥੋੜ੍ਹੀ ਬਹੁਤੀ ਹੁਣ ਹੋ ਰਹੀ ਹੈ, ਫੋਰਨ ਦੀ ਬੁਕਿੰਗ ਹੋ ਰਹੀ ਹੈ, ਬਟ ਪਹਿਲਾ ਰੁਝਾਨ ਜੋ ਸੀਗੇ ਫੋਰਨ ਕੰਟਰੀ ਦੇ ਬਹੁਤ ਜ਼ਿਆਦਾ ਸੀ।
ਗੱਲਬਾਤ ਕਰਨ ਲਈ ਧੰਨਵਾਦ ਸਰ। ਅ, ਜਿਵੇਂ ਕਿ ਗੱਲਬਾਤ ਕੀਤੀ ਗਈ ਹੈ Post office ਦੇ ਅਧਿਕਾਰੀ ਦੇ ਨਾਲ, ਉਹਨਾਂ ਨੇ ਦੱਸਿਆ ਹੈ ਕਿ ਇਸ ਵਾਰ ਇੰਡੀਆ ਦੇ ਨਾਲੋਂ ਜ਼ਿਆਦਾਤਰ ਅ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜੋ ਕਿ ਹੈ ਰੱਖੜੀਆਂ ਜ਼ਿਆਦਾ ਪਾਰਸਲ ਕਰਾਈਆਂ ਜਾ ਰਹੀਆਂ ਨੇ। ਇੰਡੀਆ ਦੇ ਮੁਕਾਬਲੇ ਜੋ ਕੀ ਹੈ ਫੋਰਨ ਕੰਟਰੀਜ਼ ਦੇ ਵਿੱਚ ਰੱਖੜੀਆਂ ਜ਼ਿਆਦਾ ਭਿਜਵਾਈਆਂ ਜਾ ਰਹੀਆਂ ਨੇ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਐਮਟੀਐਸ ਭਾਵਨਾ, ਜਿਨ੍ਹਾਂ ਦੇ ਨਾਲ ਕਰਾਂਗੇ ਗੱਲਬਾਤ। ਹਾਂਜੀ ਮੈਮ, ਰੱਖੜੀ ਦਾ ਤਿਉਹਾਰ ਨੇੜੇ ਹੈ ਤੇ Post office ਦੇ ਵੱਲੋਂ ਕਿਵੇਂ ਅ, ਜੋ ਕਿ ਤਿਆਰੀਆਂ ਕੀਤੀਆਂ ਜਾ ਰਹੀਆਂ?
ਮੈਮ, ਜਿੱਦਾਂ ਕਿ ਪੰਜਾਹ ਰੁਪੀਸ ਦੇ ਬਾਕਸ, ਤਿੰਨ ਤਰ੍ਹਾਂ ਦੇ ਬਾਕਸ, ਤਿੰਨ ਟਾਈਪ ਦੇ ਬਾਕਸ ਸਾਡੇ ਕੋਲ, ਪੰਜਾਹ ਰੁਪੀਸ ਦਾ, ਵੀਹ ਦਾ ਤੇ ਪੰਦਰਾਂ ਦਾ।
ਜੀ।
ਤੇ ਅ, ਉਹ ਬਾਕਸ ਦੇ ਵਿੱਚ ਆਪਾਂ ਰੱਖੜੀ ਸਪੈਸ਼ਲ ਬਾਕਸ ਬਣਾਏ ਹੋਏ ਆ ਜਿਹਦੇ ਵਾਸਤੇ ਜਿਹਦੇ ਤੇ ਰੱਖੜੀ ਪੋਸਟ ਕਰਨੀ ਹੈ।
ਅਲੱਗ-ਅਲੱਗ ਪ੍ਰਾਈਸ ਹੈ, ਜਿੱਦਾਂ ਅ, ਛੋਟੇ ਬਾਕਸ ਅਲੱਗ, ਮੀਡੀਅਮ ਤੇ ਅਲੱਗ ਤੇ ਲਾਰਜ ਜਿਹੜਾ ਹੈਗਾ ਉਹ ਅਲੱਗ-ਅਲੱਗ ਪ੍ਰਾਈਜ਼ਸ ਨੇ?
ਹਾਂਜੀ, ਅਲੱਗ-ਅਲੱਗ ਪ੍ਰਾਈਸਿਸ ਨੇ।
ਤੇ ਅ, ਜਿੱਦਾਂ ਹੁਣ ਫੋਰਨ ਕੰਟਰੀਜ਼ ਅਲੱਗ ਜਾਂਦੀਆਂ ਤੇ ਇੰਡੀਆ ਦੇ ਵਿੱਚ ਜਿੱਦਾਂ ਅਲੱਗ-ਅਲੱਗ ਜਗ੍ਹਾ ਤੇ ਭੇਜਣੀ ਹੋਵੇ, ਉਹਦੇ ਕੀ ਪ੍ਰਾਈਸ ਰਹਿਣਗੇ?
ਪ੍ਰਾਈਸ ਰੇਟ ਉਹ weight ਦੇ ਹਿਸਾਬ ਨਾਲ ਹੈ ਮੈਮ, weight ਦੇ ਹਿਸਾਬ ਨਾਲ, ਜਿੰਨਾ ਕੁ weight ਹੈ ਉਹਦਾ, weight ਦੇ ਹਿਸਾਬ ਨਾਲ ਉਹਨਾਂ ਦੇ ਚਾਰजेस ਹੈ।
ਤੇ ਕਿੰਨੇ ਦਿਨਾਂ ਦੇ ਵਿੱਚ ਮਹਿਜ਼ ਅਗਰ ਫੋਰਨ ਕਿਸੇ ਨੇ ਭੇਜਣਾ ਹੋਵੇ ਜਾਂ ਇੰਡੀਆ ਭੇਜਣਾ ਹੋਵੇ ਤਾਂ ਕਿੰਨੇ ਦਿਨਾਂ ਦੇ ਵਿੱਚ ਜੋ ਕਿ ਪਾਰਸਲ ਪਹੁੰਚਾਇਆ ਜਾ ਰਿਹਾ ਹੈ?
ਇੰਡੀਆ ਦੇ ਵਿੱਚ ਤਾਂ ਟੂ ਟੂ ਥ੍ਰੀ ਡੇਜ਼ 'ਚ, ਤੇ ਜੇ ਫੋਰਨ ਭੇਜਣਾ ਤੇ ਹੈ ਹਫਤੇ ਦਾ ਟਾਈਮ ਲੱਗ ਜਾਂਦਾ, ਹਫਤੇ ਤੋਂ ਦਸ ਦਿਨ ਦਾ।
ਤੇ ਇੰਡੀਅਨ ਪੋਸਟ ਵੱਲੋਂ ਜੋ ਕੀ ਹੈ ਅ, ਹੁਣ ਗੱਲ ਕਰੀਏ ਤਾਂ ਹੁਣ ਅ, ਜੋ ਕੀ ਹੈ ਪੰਜ ਕਾਊਂਟਰ ਲਗਾਏ ਗਏ ਨੇ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਕਾਊਂਟਰਸ ਬਾਰੇ?
ਜਿੱਦਾਂ ਐਕਸਟਰਾ ਲਗਾਇਆ ਗਿਆ ਕਾਊਂਟਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ, ਕਿਉਂਕਿ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ?
ਉਹੀ ਲੋਕਾਂ ਨੂੰ ਸ- ਉਹਦੇ ਕਰਕੇ ਮਤਲਬ ਕਿ ਲੋਕਾਂ ਨੂੰ ਸੁਵਿਧਾ ਮਿਲੇ ਇਸ ਗੱਲ ਦੀ, ਤੇ ਤਾਂ ਕਰਕੇ ਇੱਕ ਕਾਊਂਟਰ ਹੋਰ ਵਧਾਇਆ ਗਿਆ।
ਗੱਲਬਾਤ ਕਰਨ ਲਈ ਰੱਖੜੀ ਦਾ ਤਿਉਹਾਰ ਨੇੜੇ ਹੈ ਤੇ ਦੱਸ ਦਈਏ ਕਿ ਭੈਣਾਂ ਵੱਲੋਂ ਆਪਣੇ ਭਰਾਵਾਂ ਨੂੰ ਜੋ ਕੀ ਹੈ ਰੱਖੜੀ ਭੇਜੀ ਜਾ ਰਹੀ ਹੈ ਤੇ ਸਪੀਡ ਪੋਸਟ ਰਾਹੀਂ ਤੇ ਪੋਸਟ ਦੇ ਰਾਹੀਂ ਜੋ ਕੀ ਹੈ ਅ, ਭੈਣਾਂ ਦੇ ਵੱਲੋਂ ਆਪਣੇ ਭਰਾਵਾਂ ਨੂੰ ਰੱਖੜੀਆਂ ਭੇਜੀ ਜਾ ਰਹੀਆਂ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਪੰਜ ਨਵੇਂ ਕਾਊਂਟਰ ਜੋ ਕੀ ਹੈ ਇੰਟਰਨੈਸ਼ਨਲ ਸ਼ੁਰੂ ਕੀਤੇ ਗਏ ਨੇ, ਤਾਂ ਜੋ ਰੱਖੜੀਆਂ ਨੇ ਜੋ ਇੰਟਰਨੈਸ਼ਨਲ ਦੂਰ ਭਰਾ ਬੈਠੇ ਨੇ, ਫੋਰਨ ਕੰਟਰੀਜ਼ ਤੇ ਭਰਾ ਬੈਠੇ ਨੇ, ਭੈਣਾਂ ਉਹਨਾਂ ਤੱਕ ਰੱਖੜੀਆਂ ਪਹੁੰਚਾ ਸਕਣ। ਸਾਡੇ ਨਾਲ ਮੌਜੂਦ ਨੇ ਸੁਧੀਰ ਜੀ, ਜਿਨ੍ਹਾਂ ਦੇ ਨਾਲ ਕਰਾਂਗੇ ਗੱਲਬਾਤ। हाँ जी सर, पांच अ, पांच काउंटर खोले गए हैं, उसके बारे में क्या कहना चाहोगे आप?
जी, जैसे आपने बोला, चार काउंटर तो हमारे नियमित रूप से चल रहे थे पहले भी। हमने एक अतिरिक्त काउंटर खोला था रखड़ी की भीड़ को मद्देनज़र देखते हुए और उसकी टाइमिंग, समय सीमा भी बढ़ाई गई थी।
जी।
नौ बजे से लेकर शाम सात बजे तक टाइम किया गया था।
जी सर, पहले क्या टाइमिंग थी और अब क्या टाइमिंग है?
पहले नौ से लेके छः बजे शाम तक समय था और अब रखड़ी के वो देखते हुए नौ बजे से लेकर सात बजे शाम तक समय है।
जी। अ, लोग रखड़ी जैसे अ, कुरियर करवाने आ रहे हैं तो उसमें सर्वर इशू भी बहुत आ रहा है। जैसे अ, बाहर हमने देखा कि रखड़ी पे अ, सर्वर इशू बताया जा रहा है कि सर्वर स्लो है, उसके बारे में क्या कहना चाहोगे?
जी, सर्वर इशू आज ही आया है। आज हमारे ऑल इंडिया के सारे post office I T two point zero पे रोल आउट हुए हैं, तो इसलिए सर्वर पे थोड़ा सा भार बढ़ गया है।
जी।
इस करके सिर्फ आज ही इशू आई है।
और क्या कहते हैं, जो रखड़ियाँ वो टाइम पर पहुंच रही हैं? क्योंकि बहनों को बहुत आशा हो रही है कि जो रखड़ी है वो टाइम से पहुंच जाए, तो इसमें इंडिया अ, इंडिया पोस्ट है वो क्या कैसे काम कर रहा है?
हाँ जी, बिल्कुल समय से हमारी डाक पहुंच रही है। ऑल इंडिया जो हमारे पूरे भारतवर्ष की डाक पाँच से सात दिनों के अंदर पहुंच रही है और फॉरेन विदेशों में पाँच दिन से लेके दस बारह दिन तक हमारी डाक जा रही है।
जी। और इसके साथ ये जो सेवा है वो जलंधर में ही है या औ- और भी जगह है?
जी, सारे पंजाब, पूरे इंडिया में, पूरे देश में ये सेवा दी जा रही है। हमारे पूरे भारतवर्ष में डेढ़ लाख से करीब पोस्ट ऑफिसेज हैं, उन सभी के माध्यम से रखड़ी की सेवाएं दी जा रही हैं।
ਜੀ। ਜੀ, ਗੱਲਬਾਤ ਕੀਤੀ ਹੈ ਸੁਧੀਰ ਜੀ ਨਾਲ। ਉਹਨਾਂ ਨੇ ਦੱਸਿਆ ਹੈ ਕਿ ਅ, ਜੋ ਇੰਡੀਅਨ ਇੰਡੀਆ ਲੈਵਲ 'ਚ ਹੈ ਉਹ ਰੱਖੜੀਆਂ ਪੰਜ ਤੋਂ ਸੱਤ ਦਿਨ ਤੱਕ ਪਹੁੰਚ ਰਹੀਆਂ ਨੇ ਤੇ ਜੇਕਰ ਫੋਰਨ ਰੱਖੜੀ ਦੀ ਗੱਲ ਕਰੀਏ ਤਾਂ ਪੰਜ ਤੋਂ ਦਸ ਦਿਨਾਂ ਦੇ ਵਿੱਚ ਰੱਖੜੀਆਂ ਜੋ ਕੀ ਹੈ ਹੁਣ ਕੁਰੀਅਰ ਹੋ ਰਹੀਆਂ ਨੇ। Dainik Savera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ।